ਪਟਾਲਾਤੀ ਕਾਰਪੋਰੇਸ਼ਨ ਅਧਿਕਾਰੀਆਂ ਸ਼ਹਿਰ ਦੇ ਵੱਖ-ਵੱਖ ਲੋਕਾਂ ਦੇ ਕੱਟੇ ਮੋਟੇ ਚਲਾਨ ਕਿਹਾ ਹੁਣ ਵੀ ਲੋਕਾਂ 'ਚ ਸੁਧਰੇ ਤੱਕ ਕਰਾਂਗੇ ਕਾਨੂੰਨੀ ਕਾਰਵਾਈ ਪਟਾਲਾ ਕਾਰਪੋਰੇਸ਼ਨ ਦੇ ਅਧਿਕਾਰੀਆਂ ਵੱਲੋਂ ਵੱਖ-ਵੱਖ ਟੀਮਾਂ ਬਣਾ ਕੇ ਪਟਾਲਾ 'ਚ ਸਫਾਈ ਅਭਿਆਨ ਚਲਾਇਆ ਜਾ ਰਿਹਾ ਹੈ ਅਤੇ ਜਿਹੜੀ ਦੁਕਾਨਦਾਰਾਂ ਅਤੇ ਘਰਾਂ ਵੱਲੋਂ ਕੂੜਾਕਰਕਟ ਸੜਕਾਂ ਦੇ ੁੱਟੇ ਹਨ ਉਹਨਾਂ ਉੱਤੇ ਚਲਾਨ ਕੱਟੇ ਜਾ ਰਹੇ ਹਨ ਅਤੇ ਉਹਨਾਂ ਨੂੰ ਵਿਰੁੱਧ ਕਾਨੂੰਨੀ ਕਾਰਵਾਈ ਦੀ ਉਹਨਾਂ ਨੂੰ ਚੇਤਾਵਨੀ ਵੀ ਦਿੱਤੀ ਜਾ ਰਹੀ ਹੈ ਇਸ ਸਬੰਧੀ ਸੈਂਟਰ ਇੰਸਪੈਕਟਰ ਵਿਕਾਸ ਸਾਸਥੀ ਨੇ ਦੱਸਿਆ ਕਿ ਸ਼ਹਿਰ ਨੂੰ ਸਾਫ਼ ਸੁਥਰਾ ਬਣਾਉਣ ਲਈ ਇਹ ਉਪਰਾਲਾ ਕੀਤਾ ਜਾ ਰਿਹਾ ਹੈ ਬਹੁਤ ਵਾਰ ਲੋਕਾਂ ਨੂੰ ਵਾਰਨਿੰਗ ਦਿੱਤੀ ਗਈ ਸੀ ਪਰ ਲੋਕ ਆਪਣੇ ਘਰਾਂ ਦੇ ਗੰਦਗੀ ਬਾਹਰ ਸੁੱਟ ਦਿੰਦੇ ਹਨ ਤੇ ਲੋਕ ਆਪਣੇ ਦੁਕਾਨਾਂ ਦਾ ਕੂੜਾ ਵੀ ਬਾਹਰ ਸੁੱਟਦੇ ਹਨ ਜਿਸ ਨੂੰ ਰੋਕਣ ਲਈ ਅਤੇ ਸ਼ਹਿਰ ਨੂੰ ਸੁੰਦਰ ਬਣਾਉਣ ਲਈ ਚਲਾਨ ਕੱਟੇ ਜਾ ਰਹੇ ਹਨ ਅਤੇ ਲੋਕਾਂ ਨੂੰ ਵਾਰਨਿੰਗ ਦਿੱਤੀ ਗਈ ਹੈ ਕਿ ਜੇ ਲੋਕ ਆਪਣੀ ਆਦਤ ਨਾ ਸੁਧਾਰੀ ਤਾਂ ਉਨ੍ਹਾਂ ਖਿਲਾਫ ਬੰਦੀ ਕਾਨੂੰਨੀ ਕਾਰਵਾਈ ਵੀ ਕੀਤੀ ਜਾਵੇਗੀ ਵਿਕਾਸワਸਦੀ ਜੀ ਸ਼ਹਿਰ ਵਿੱਚ ਕੀ ਕੀਤਾ ਗਿਆ ਸ਼ਹਿਰ ਵਿੱਚ ਬੰਦੀ ਕੂੜੀ ਦੀ ਸਮੱਸਿਆ ਨੂੰ ਦੇਖਦੇ ਹੋਏ ਮਾਰੀਓਗ ਮੇਅਰ ਨਗਰ ਨਿਗਮ ਬਟਾਲਾ ਵਰ ਮਾਨਯੋਗ ਐਮਬੀਐਲਏ ਅਮਨ ਸ਼ੇਰ ਸਿੰਘ ਸ਼ਹਿਰੀ ਕਲਸੀ ਜੀ ਦੇ ਹਦਾ ਅਨੁਸਾਰ ਸ਼ਹਿਰ ਚ ਵਕ ਵਕ ਟੀਮਾਂ ਬਣਾ ਕੇ ਅਸੀਂ ਜਿਹੜੀ ਕੂੜੇ ਦੀ ਆਰੀ ਸਮੱਸਿਆ ਉਹਦੇ ਨਜਾਤ ਵਾਸਤੇ ਅਸੀਂ ਚੈਕਿੰਗ ਕੀਤੀ ਗਈ ਜਿਤ ਬਹੁਤ ਸਾਰੇ ਲੋਕਾਂ ਨੂੰ ਵਾਰਨ ਕੀਤਾ ਗਿਆ ਔਰ ਲਗਭਗ 8 ਤੋਂ 10 ਚਲਾਣ ਵੀ ਕੀਤੇ ਗਏ ਨੇ ਔਰ ਇਹ ਜਿਹੜੀ ਸ਼ਹਿਰ ਚ ਕੂੜੇ ਦੀ ਸਮੱਸਿਆ ਮੰਦੀ ਹੈ ਤੇ ਲੋਕਾਂ ਨੂੰ ਇਹ ਅਪੀਲ ਕਰਦੇ ਆ ਕਿ ਜਿਹੜੇ ਕੂੜਾ ਵਾ ਉਹਨੂੰ ਨਿਰਧਾਰਤ ਸਥਾਨ ਤੇ ਸੁੱਟਿਆ ਜਾਵੇ ਉਹ ਸਮੇਂ ਮੁਤਾਬਕ ਸੁੱਟਿਆ ਜਾਵੇ ਸ਼ਹਿਰ ਤੇ ਜਿਹੜਾ ਘਰਾਂ ਤੋਂ ਕੂੜਾ ਨਿਕਲਦਾ ਉਹਨੂੰ ਗਿੱਲਾ ਸੁੱਕਾ ਅਲੱਗ-ਅਲੱਗ ਕਰਕੇ ਦਿੱਤਾ ਜਾ ਜਿਹੜੀ ਸਮੱਸਿਆ ਮਾਰਦੀ ਆ ਉਹ ਨਾ ਬਣੇ ਜੀ ਇਸ ਤੋਂ ਇਲਾਵਾ ਦੇਖ ਲਓ ਲੋਕ ਕਰਦੇ ਕੀ ਨੇ ਇਹ ਜਿਹੜਾ ਇਹਨਾਂ ਦੇ ਚਲਾਣਗੇ ਕੱਢੇ ਗਏ ਇਹ ਲੋਕ ਸਰ ਇੱਕ ਤੇ ਆਪਣੇ ਘਰਾਂ ਦਾ ਕੂੜਾ ਆ ਜਾਂ ਦੁਕਾਨਾਂ ਦਾ ਕੂੜਾ ਤੁਸੀਂ ਦੇਖਿਆ ਹੋਵੇਗਾ ਦੁਕਾਨ ਜਦੋਂ ਖੁੱਲਦੀ ਹੈ ਸਵੇਰੇ ਸਵੇਰੇ ਦੁਕਾਨ ਖੋਲ ਕੇ ਜਿੰਨੇ ਦੁਕਾਨ ਦੇ ਅੰਦਰਲਾ ਕੂੜਾ ਉਹ ਸਾਰਾ ਚੁੱਕ ਕੇ ਬਾਹਰ ਸੜਦੇ ਸੁੱਟ ਦਿੰਦੇ ਨੇ ਜਦਕਿ ਉਹਨਾਂ ਨੂੰ ਚਾਹੀਦਾ ਕਿ ਆਪਣਾ ਡਸਟਬਿਨ ਲਗਾਣ ਔਰ ਜਦੋਂ ਟਰਾਲੀ ਆਉਂਦੀ ਹੈ ਕੂੜਾ ਡਸਟਬਿਨ ਚ ਪਾ ਕੇ ਟਰਾਲੀ ਸੁੱਟਿਆ ਜਾਵੇ ਇਸਾ ਤਰ੍ਹਾਂ ਇਹਨਾਂ ਨੂੰ ਤੁਸੀਂ ਦੇਖੋਗੇ ਬਹੁਤ ਸਾਰੇ ਲੋਕਾਂ ਨੂੰ ਵਾਰਨ ਵੀ ਕੀਤਾ ਔਰ ਚਲਾਨ ਵੀ ਕੀਤੇ ਨੇ ਅਗਰ ਲੋਕੀ ਨਹੀਂ ਹਟਦੇ ਤੇ ਇਹਦੀ ਸਰ ਇਹਦੇ ਮੋٹے ਜੁਰਮਾਨੇ ਕਰੇ ਕੀਤੇ ਜਾਣਗੇ ਔਰ ਇਹਨਾਂ ਦੇ ਖਿਲਾਫ ਬੰਦੀ ਜਿਹੜੀ ਤੁਹਾਨੂੰ ਨਹੀਂ ਕਰ ਰਹੀ ਵੀ ਕੀਤੀ ਜਾਏਗੀ ਜੀ